ਇਹ ਸ਼ਹੀਦੀ ਦਿਹਾੜਾ ਹੈ ਸ਼ਹੀਦੀ ਹਫਤਾ ਸਪਤਾ ਗੁਰੂ ਚਰਨਾਚ ਗੁਰੂ ਚਰਨਾਚ ਛੋਟੇ ਸ਼ਹਿਬਜ਼ਾਦਿਆਂ ਦੇ ਚਰਨਾਚ ਵੱਡੇ ਸ਼ਹਿਬਜ਼ਾਦਿਆਂ ਦੇ ਚਰਨਾਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਚ ਨੱਥਮਸਤਕ ਹੋ ਕੇ ਗੁਰੂ ਸਾਹਿਬ ਤੋਂ ਇਹ ਪ੍ਰੇਰਣਾ ਲੈ ਕੇ ਕਿ ਇਹਨਾਂ ਦਿਨਾਂ 'ਚ ਗੁਰੂ ਸਾਹਿਬਾਨਾਂ ਨੇ ਔਰ ਛੋਟੇ ਸ਼ਹਿਬਜ਼ਾਦੀਆਂ ਨੇ ਵੱਡੇ ਸ਼ਹਿਬਜ਼ਾਦੀਆਂ ਨੇ ਵੱਡੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਹ ਗੁਰਤੀ ਦਿੱਤੀ ਕਿ ਕਿਵੇਂ ਜ਼ੁਲਮ ਦੇ ਖਿਲਾਫ ਤੱਕੇ ਦੇ ਖਿਲਾਫ ਹੱਕ ਸੱਚ ਦੀ ਲੜਾਈ ਨੂੰ ਕਿਵੇਂ ਲੜਨਾ ਹੈ ਉਹ ਇਨਾ ਦਿਨਾ ਚਿਤ ਤੱਕ ਖਾਸ ਗੁਰੂ ਸਾਹਿਬ ਨੇ ਸਾਨੂੰ ਇਹ ਸਿਖਲਾਈ ਦਿੱਤੀ ਹੈ ਫਰਕ ਮੇਰਾ ਤੇ ਮਾਦਾ ਸਰਕਾਰ ਦਾ ਇਹ ਹੈ ਕੱਲ ਕੱਲ ਸ਼ਹੀਦੀ ਦਿਹਾੜਾ ਸੀ ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਮਗਰ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਚੁਟਕਲੇ ਸੁਝਦੇ ਸੀ ਉਸ ਦਿਨ ਇਹ ਮਾਨਸਿਕਤਾ ਹੈ ਦਿੱਲੀ ਵਾਲਿਆਂ ਦੀ ਜੋ ਅੱਜ ਦੇ ਦਿੱਲੀ ਵਾਲੇ ਨੇ ਇਸ ਲਈ ਮੇਰੇ ਵੀਰੋ ਮੇਰਾ ਤੇ ਕੇਜਰੀਵਾਲ 'ਚ ਫਰਕ ਇਹ ਨਾ ਕਿ ਕੇਜਰੀਵਾਲ ਨੂੰ ਈਡੀ ਨੇ ਸੱਦਿਆ ਇਹ ਕੇਜਰੀਵਾਲ ਈਡੀ ਅੱਗੇ ਪੇਸ਼ ਹੋਣ ਦੀ ਜਗ੍ਹਾ ਭਗਵੰਤ ਮਾਨ ਨਾਲ ਜਹਾਜ਼ 'ਤੇ ਪਾਜ ਉੱਠਿਆ ਮਗਰ ਮਜੀਦ ਥੀ ਇਹ ਦਾਤੇ ਕੇਚਰੀਵਾਲ ਦਾ ਫਰਕ ਇਹ ਆ ਕਿ ਮੈਂ ਲੋ ਬਾਈਡਿੰਗ ਸਿਟੀਜ਼ਨ ਆ ਕਾਨੂੰਨ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਉਸ ਵਿਸ਼ਵਾਸ ਕਰਕੇ ਹਾਂ ਸਰਕਾਰਾਂ ਟੱਕਾ ਕਰਦੀਆਂ ਹੋਣਗੀਆਂ ਨੇ ਮੇਰੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ ਉਸ ਉਸ ਜ਼ਾਬਰ ਸਰਕਾਰ ਦੇ ਖਿਲਾਫ ਹੈ ਕਿ ਜਿਹੜਾ ਕੋਈ ਬੋਲੇ ਉਸ ਤੇ ਪਰਚਾ ਦੇ ਦਿੰਦੇ ਆ ਜੇ ਕੋਈ ਮੀਡੀਆ ਵਾਲਾ ਕੋਈ ਗੱਲ ਦਿਖਾਵੇ ਉਹਦਾ ਚੈਨਲ ਬੈਨ ਹੋ ਜਾਂਦਾ ਜਾਂ ਉੱਤੇ ਕਾਰਵਾਈ ਹੋ ਜਾਂਦੀ ਹੈ ਇਸ ਲਈ ਜੋ ਐਮਰਜੈਂਸੀ ਲੱਗੀ ਹੈ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ ਹੈ ਮੈਂ ਆਪਦੀ ਫਰਜ ਦੀ ਇਤਿਹਾਕੀ ਕਰਦਾ ਰਹੂੰਗਾ ਔਰ ਕਮਾਲ ਦੀ ਗੱਲ ਇਹ ਹੈ ਕਿ 2 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਇਹ ਪਰਸੋਂ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਤੇ ਕਹਾਣੀ ਹੈ 2013 ਦੀ 11 ਸਾਲ ਸਿਰਫ ਤੇ ਸਿਰ ਪੋਲਿਟਿਕਸ ਆਸਤੇ ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ ਜੋ ਪੰਜਾਬ ਚ ਡਰੱਗਸ ਦੇ ਹਾਲਾਤ ਨੇ ਉਦੇ ਤੇ ਆਨਰੇਬਲ ਹਾਈ ਕੋਰਟ ਬੀਐਸਐਫ ਗਵਰਨਰ ਸਾਹਿਬ ਸਭ ਨੇ ਟਿੱਪਣੀ ਕੀਤੀ ਆ ਕਿ ਕਿੰਨਾ ਵੱਡਾ ਫੇਲੀਅਰ ਭਗਵੰਤਬਾਨ ਦੀ ਸਰਕਾਰ ਸਾਬਤ ਹੋਈਆ ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ ਜਿਸ ਡੀਜੀਪੀ ਨੇ ਦਾਸ ਤੇ ਉਹਦਾ ਪਰਚਾ ਕੀਤਾ ਸੀ ਚਟੋਪਾਦਿਆ ਦੇ ਉਹਨੂੰ ਅੱਜ ਮੇજર ਪੈਨਲਟੀ ਦੇ ਕੇ ਔਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ ਹਿੰਦੂ ਮਲੋਤਰਾ ਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ ਅੱਜ ਮੇજર ਪੈਨਲਟੀ ਆ ਉਹਨਾਂ ਨੂੰ ਮਿਲ ਜਾਣੇ ਦੇਖੋ ਕਿਉਂਕਿ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ ਔਰ ਅਫਸਰ ਸਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਆ ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ ਕਈ ਚਾਰਜ ਸ਼ੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ ਉਹਨਾਂ 'ਚੋਂ ਇੱਕ ਜਨਾਬ ਨੇ ਜਿਨ੍ਹਾਂ ਕੋਲ ਮੈਂ ਚੱਲਿਆ ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਚੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜੇ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ ਥੋੜੇ ਦਿਲਾਚ ਰਿਟਾਇਰਮੈਂਟ ਵੀ ਆ ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ ਚੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ ਕਿਉਂਕਿ 8 ਵੀ ਸਿੱਟ ਬਣ ਗਈ ਆ ਉਹਦੇ ਮੁਖੀ ਭਗਵੰਤ ਮਾਨ ਜੀ ਤੁਸੀਂ ਚਾਹੀਦੇ ਆ ਮੈਂਬਰ ਰਾਜਵੀਰ ਚਾਹੀਦਾ ਛੋਟਾ ਕੋਐਸਟੀ ਇੱਕ ਉਹ ਦੂਜਾ ਜੀ ਦੇ ਸਿਰ ਤੇ ਵਾਲ ਕੱਟਨੇ ਪੰਨੂ ਪੰਨੂ ਇੱਕ ਉਹ ਚਾਹੀਦਾ ਇੱਕ ਸੁਖਵੀਰ ਤੁਹਾਡਾ ਵੈਸਟੀ ਚਾਹੀਦਾ ਕਿਉਂਕਿ ਇਹ ਹੈ ਸਾਰਾ ਕੰਮ ਸਿਆਸੀ ਦੇਖੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜੀ ਨੂੰ ਖਲੋਣਾ ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਘਟਾ ਦਿੱਤੇ ਕਹਿਣ ਦਾ ਭਾਵ ਕਿ ਇਹ ਸਿਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ ਹੋ ਮਨਿਸਟਰ ਸਾਹਿਬ ਭਗਵੰਤਬਾਨ ਜੀ ਆਪ ਚਲਾ ਰਿਹਾ ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਕਾਰ ਕਰਦਾ ਲਾ ਬਾਈਡਿੰਗ ਸਿਟੀਜ਼ਨ ਆ ਕੇਜਰੀਆ ਲੰਗੂ ਮੈਂ ਭੱਜਦਾ ਨਹੀਂ ਆਪ ਦੇ ਹਿੱਕ ਤੇ ਗੁਰੂ ਤੋਂ ਡਰ ਕੇ ਗੁਰੂ ਦਾ ਅਸ਼ੀਰਵਾਦ ਗੁਰੂ ਦੀ ਚਰਣਾ ਦੇ ਸੀਸ ਝੁਕਾ ਕੇ ਆਪ ਦੀ ਜ਼ਿੰਮੇਵਾਰੀ ਨੂੰ ਸਮਝਦਾ ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ ਹੈ ਕਲਟਿਸਾਈਜ਼ੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ ਲੋ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ ਕਿ ਨੈਸ਼ਨਲ ਮੀਡੀਆ ਵੀ ਆਇਆ ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ ਤੁਹਾਨੂੰ ਸੱਦਾ ਦੇਤਾ ਭਗਵੰਤ ਮਾਨ ਨੇ ਉਹਨੂੰ ਇਹ ਸਵਾਲ ਜਰੂਰ ਪੁੱਛੋ ਕੇਜਰੀ ਆਲ ਨੂੰ ਵੀ ਭਾਈ ਪੇਸ਼ ਕਰਾ ਦੀ ਈ ਈ ਸੱਦੀ ਜਾਂਦੀ ਆ ਉਹਨਾਂ ਭੱਜਿਆ ਕਰੀ ਹਾਂ ਪੁਲਿਸ ਬਹੁਤ ਅੱਜ ਲਗਾਈ ਪਈ ਮੈ ਲੱਗ ਰਿਹਾ ਬੇਕਰੀ ਹੋ ਗਈ ਆਣਾ ਤੁਸੀਂ ਇੱਕ ਮੰਨੇ ਨੇ ਸੀਗਾ ਪਰ ਇੱਕ ਪਾਸੇ ਪਟਿਆਲਾ ਸ਼ੀਲਾਂ ਲੋਕਾਂ ਨੂੰ ਦਿੱਕਤ ਹੋ ਰਹੀ ਹੈ ਪੂਰਾ ਪਟਿਆਲਾ ਇੱਕ ਸ਼ੀਲ ਕਰਕੇ ਕਰਫਿਊ ਵਾਲਾ ਹਾਲ ਲੱਗਿਆ ਪੜਿਆ ਮੈਨੂੰ ਲੱਗਦਾ ਅਗਲੀ ਵਾਰ 144 ਨਾਲ ਲਾ ਦੇਣ ਇਸ ਲਈ ਮੈਂ ਤਦੇ ਚਾਹੁੰਦਾ ਕਿ ਅਗਲੀ ਵਾਰੀ ਸਿੱਤੇ ਨੇ ਜੇ ਭਗਵੰਤ ਮਾਨ ਦੀ ਬਣ ਕੇ ਮੈਂ ਸੀਐਮ ਹੋ ਉਸ ਹੀ ਚਲੇ ਜਾਇਆ ਕਰੂੰਗਾ ਜਿਹੜੇ ਦੋ ਦੋ ਸਵਾਲ ਕਰਦੇ ਸਿੱਧੇ ਕਰ ਲਿਆ ਕਰਾਂਗਾ ਪਰ ਭਾਈ ਇਹ ਹੈ ਹਾਂਜੀ ਦੇਖੋ 9 ਤਰੀਕ ਨੂੰ ਆਈ ਸਪੋਕ ਇਨ ਫੇਵਰ ਇੱਕ ਪੰਜਾਬ ਦੀ ਧੀ ਦੇ ਹੱਕ 'ਚ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸਮਨ ਆ ਗਿਆ 2 ਸਾਲ ਦੇ ਤਾਂ ਸੁੱਤੇ ਪਏ ਆ ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਕੋਲ ਜੇ ਕੋਈ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਤੀ ਲਊ ਉਹਨੂੰ ਫੇਰ ਸਟੇਟ ਪਲਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰੂਗੀ ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਦਿੱਲੀ ਪੁਲਿਸ ਲਾਈ ਪਈ ਹੈ ਕਿ ਫੇਰ ਕੀ ਹੁੰਦਾ ਹੈ ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ ਹੈ ਸ਼ੇਰਾਂ ਦੇ ਪਿੰਜਰੇ ਲਕਮਾਲ ਹੋ ਗਈ ਤੇਰੇ ਵਾਲੀ ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ ਹੋਰ ਨਹੀਂ ਹੁੰਦਾ ਮੇਰਾ ਵੀਰੇ ਤੂੰ ਫਿਕਰ ਨਾ ਦੇ ਬੋਲੇ ਇਸਾਣਾ ਜਿੰਦਾਬਾਦ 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 ਹਾਂਜੀ मजीठिया केजरीवाल नहीं है जब एडिये, एडिये, तेरी सोचते जब ईडी बुलाए केजरीवाल भागता है और जब मजीठिए को सियासी सियासत से प्रेरित एस आई टी सत्या मजीठिया आता है और जो एस आई टी ने मेरे को बुलाया है, उनके मुखी के तो खिलाफ सुप्रीम कोर्ट ने प्राइम मिनिस्टर सिक्योरिटी ब्रीच में बड़े सख्त टिप्पणियां दी हुई हैं मगर मैं लॉ अबाइडिंग सिटीजन हूं, मैं कानून का सत्कार करता हूं और मैं चाहूंगा कि एस भी कानून के दायरे में रह के फ्री एंड फेयर इन्वेस्टिगेशन करे किसी डर के बाप से ना करे क्योंकि उनकी इंक्वायरी भी चल रही है चीफ मिनिस्टर साहब को हाँ जी मैं ओपन चैलेंज और सीएम को कहूंगा कि ये सिट तो इकतीस को रिटायर हो जाएगी इसके हेड अगली सीट के हेड वो आप बने और साथ में केजरीवाल को रखना है या अपने ओ को रखना है या एक गंजू है इसके साथ उसको रखना है रख ले दो दो हाथ सीधे करेंगे फिर ਬਾਜੂ ਬਚਾ ਲਈ ਸੁਬਾਨ ਅੱਲਾ ਬਕਰ ਮਦਦ ਜੀ ਆਸ ਹੁਣ ਜਾ ਆ ਵੇ ਦਾਸ ਸੁਣ ਲੈ ਰਖੇ ਬਾਸ਼ ਨੂੰ ਕਰ ਜੀ ਕੋਟਨ ਕੋਟ ਕਨਵਾਜ ਜੀ ਥੋੜਾ ਦੇਖੋ ਅਸੀਂ ਕੇਜਰੀਵਾਲ ਤੇ ਦਾਸ ਚ ਇੱਕੋ ਫਰਕ ਹੈ ਕੇਜਰੀਵਾਲ ਨੂੰ ਇਨਫੋਰਸਮੈਂਟ ਡਾਇਰੈਕਟਰ ਨੇ ਭਜਿਆ ਤੇ ਸੱਦਿਆ ਤੇ ਉਹ ਭੱਜ ਗਿਆ ਉਹ ਪਗੋੜਾ ਹੋ ਗਿਆ ਤੇ ਭੱਜਿਆ ਵੀ ਕਿਦੇ ਜਹਾਜ਼ 'ਚ ਕੇਜਰੀਆ ਇਹਦੇ ਭਗਵੰਤ ਮਾਨ ਦੇ ਜਹਾਜ਼ ਭਾਈ ਅਸੀਂ ਅੱਜ ਕਿਉਂਕਿ ਇਹ ਸਪਤਾਹ ਚੱਲਦਾ ਹੈ ਸ਼ਹੀਦੀ ਸਪਤਾਹ ਔਰ ਜ਼ੁਲਮ ਦੇ ਖਿਲਾਫ ਲੜਨਾ ਹੱਕ ਸੱਚ ਦਾ ਖੋਲੋਣਾ ਇੱਕ ਗੁਰਸਿੱਖ ਦੀ ਜ਼ਿੰਮੇਵਾਰੀ ਹੈ ਮੈਂ ਕਾਨੂੰਨ ਦਾ ਸਤਕਾਰ ਕਰਦਾ ਕਾਨੂੰਨ 'ਚ ਵਿਸ਼ਵਾਸ ਚ ਰੱਖਦਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜੇ ਜੀ ਪ੍ਰੈਸ ਵਾਲੇ ਆ ਇੱਥੇ ਮੈਨੂੰ ਪੁੱਛਦੇ ਪ੍ਰੈਸ ਵਾਲੇ ਵੀਰ ਪ੍ਰੈਸ ਵਾਲੇ ਵੀਰ ਕਹਿੰਦੇ ਤੈਨੂੰ ਫੜ ਲੈਣਾ ਤੇ ਭਾਉ ਕੈਂਜਰੇ 'ਚ ਸ਼ੇਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਫਿਰ ਕੀ ਹੋ ਗਿਆ ਜੇ ਪਿੰਜਰੇ 'ਚ ਬੰਦ ਕਰਨ ਮਗਰ ਸ਼ੇਰ ਪਿੰਜਰੇ ਦਾ ਗਾਕ ਨਹੀਂ ਨਿਕਲ ਕੇ ਆਊਗਾ ਇਸ ਵੀ ਇਹਦੇ ਇਹ ਜਿਹੜੀਆਂ ਗਿੱੱਜੜ ਧਮਕੀਆਂ ਨੇ ਨਾ ਜਾਂ ਪ੍ਰਸ਼ਾਸਨ ਨੂੰ ਵਰਤਨਾ ੱੱਕਾ ਕਰਨਾ ਇਹ ਭਗਵੰਤ ਮਾਨ ਤੇ ਕੇਜਰੀਆਲ ਦੀ ਸੋਚ ਹੋ ਸਕਦੀ ਹੈ ਉਹਦੇ ਖਿਲਾਫ ਮੈਂ ਡੱਟ ਕੇ ਲੜੂੰਗਾ। ਔਰ ਭਗਵੰਤ ਮਾਨ ਜੀ ਅੱਜ ਤੁਹਾਨੂੰ ਦੱਸ ਕੇ ਚੱਲਿਆ ਕਿ ਕੱਲ ਪਰਸੋ ਤਾਂ ਹਲੇ ਚੀਦੀ ਸਫਤਾ ਚੱਲਦਾ ਹਲੇ ਨਹੀਂ। ਸਿੱਧੀ ਸਫਤਾ ਲੰਘ ਲੈਣ ਦਿਓ। ਸਾਨੂੰ ਸਤਕਾਰ ਨਾਲ ਅਦਬ ਨਾਲ ਛੋਟੇ ਸ਼ਹਿਬਜ਼ਾਦਿਆਂ ਦੇ ਚਰਨਾਂ 'ਚ ਵੱਡੇ ਸ਼ਹਿਬਜ਼ਾਦਿਆਂ ਦੇ ਚਰਨਾਂ 'ਚ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਲੈਣ ਦਿਓ ਉਸ ਤੋਂ ਬਾਅਦ ਤੁਹਾਡੇ ਨਾਲ ਦੋ ਦੋ ਹੱਥ ਫੇਰ ਕਰਾਂਗੇ ਥੈਂਕ ਯੂ